ਆਮ ਆਦਮੀ ਪਾਰਟੀ ਦੇ ਆਗੂ HS ਫੂਲਕਾ ਨੇ ਵਿਧਾਨ ਸਭਾ ਦੇ ਆਗੂ ਦਾ ਅਹੁਦਾ ਤਿਆਗ ਕੇ ਚੁਣੀ 84 ਦੰਗਾ ਪੀੜਤਾਂ ਦੇ ਕੇਸਾਂ ਦੀ ਪੈਰਵੀ। ਫੂਲਕਾ ਨੇ ABP ਸਾਂਝਾ ਨਾਲ ਖਾਸ ਗੱਲਬਾਤ ਦੌਰਾਨ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਵਜੋਂ ਅਸਤੀਫਾ ਦੇਣ ਦਾ ਕੀਤਾ ਐਲਾਨ। ਕਿਹਾ, ਪਾਰਟੀ ਨਾਲ ਹੋ ਗਈ ਹੈ ਗੱਲਬਾਤ, ਹਫ਼ਤੇ ਅੰਦਰ ਸਪੀਕਰ ਨੂੰ ਸੌਂਪ ਦਿਆਂਗਾ ਅਹੁਦੇ ਦਾ ਅਸਤੀਫਾ।
33 ਸਾਲ ਹੋ ਗਏ, ਸਾਰੀ ਜ਼ਿੰਦਗੀ ਲਾਤੀ, ਤੇ ਹੁਣ ਜਦੋਂ ਬੜੇ ਨਾਜ਼ੁਕ ਮੋੜ ਦੇ ਉੱਤੇ ਆ ਗਏ ਤੇ ਹੁਣ ਆ ਕੇ ਮੈਂ ਛੱਡਦਾ, ਮੇਰੀ ਇਹ ਜ਼ਮੀਰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ। ਤੇ ਉਹ ਇਕੱਲੇ ਕੈਬਨਿਟ ਰੈਂਕ ਛੱਡਣ ਨਾਲ ਨਹੀਂ ਗੱਲ ਬਣੇਗੀ, ਤੇ ਇਹ ਜਿਹੜਾ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਉਹੀਓ ਛੱਡਣਾ ਪਏਗਾ। ਤੇ ਮੈਂ ਉਹ ਮੇਰਾ ਖਿਆਲ ਹੈ ਕਿ ਹਫਤੇ 10 ਦਿਨ ਦੇ ਵਿੱਚ।
ਸਪੀਕਰ ਨੂੰ ਕਦੋਂ ਅਸਤੀਫਾ ਦੇਣ ਜਾ ਰਹੇ ਹੋ ਤੁਸੀਂ?
ਪਾਰਟੀ ਹੁਣ ਫੈਸਲਾ ਕਰ ਰਹੀ ਹੈ, ਅਗਲੇ ਹਫਤੇ 10 ਦਿਨ ਦੇ ਵਿੱਚ ਵਿੱਚ ਇਹ ਹੋ ਜਾਏਗਾ ਹਫਤੇ।
ਫੂਲਕਾ ਨੇ ਪਾਰਟੀ ਨੂੰ ਵਿਰੋਧੀ ਧਿਰ ਦੇ ਨਵੇਂ ਨੇਤਾ ਲਈ ਸੁਖਪਾਲ ਖਹਿਰਾ, ਅਮਨ ਅਰੋੜਾ ਤੇ ਕੰਵਰ ਸੰਧੂ ਦੇ ਸੁਝਾਏ ਨਾਂ। ਫੂਲਕਾ ਨੇ ਬਾਰ ਕੌਂਸਲ ਦੇ ਫੈਸਲੇ ਨੂੰ ਦੱਸਿਆ ਗਲਤ, ਕਿਹਾ ਬਾਰ ਕੌਂਸਲ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਕਰਾਂਗਾ ਚੈਲੰਜ। ਪਾਰਟੀ ਨਾਲ ਹਮੇਸ਼ਾ ਰਹਿਣ ਦਾ ਕੀਤਾ ਵਾਅਦਾ।
ਇਸ ਨੂੰ ਮੈਂ ਹੁਣ ਅੱਗੇ ਲੈ ਕੇ ਜਾਊਂਗਾ, ਛੱਡੂੰਗਾ ਨਹੀਂ। ਬਲਕਿ ਇਹ ਹੁਣ ਮੈਂ ਇਹ ਅੱਗੇ ਇਹਨੂੰ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਜਾ ਕੇ ਚੈਲੰਜ ਕਰੂੰਗਾ, ਤਾਂ ਕਿ ਅੱਗੇ ਤੋਂ ਜਦੋਂ ਕੋਈ ਇਹੋ ਜਿਹੀ ਮੌਕਾ ਆ ਜਾਵੇ ਤਾਂ ਉਦੋਂ ਉਹ ਜੇਕਰ ਕੋਈ ਮੁਫਤ ਦੇ ਕੇਸ ਕਰਨੇ ਚਾਹੁੰਦਾ, ਆਪਣੇ ਅਹੁਦੇ ਤੇ ਰਹਿੰਦਾ ਹੋਇਆ, ਤਾਂ ਮੁਫਤ ਦੇ ਕੇਸ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਮੈਂ ਇਸ ਨੂੰ ਅੱਗੇ ਲੈ ਕੇ ਜਾਊਂਗਾ।
ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਠੁਕਰਾਈ ਆਮ ਆਦਮੀ ਪਾਰਟੀ ਵੱਲੋਂ ਕੀਤੀ ਵਿਧਾਨ ਸਭਾ ਦੇ ਨਵੇਂ ਆਗੂ ਦੀ ਪੇਸ਼ਕਸ਼। ਫੂਲਕਾ ਦੇ ਐਲਾਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਿਮਰਜੀਤ ਬੈਂਸ ਨੂੰ ਕੀਤੀ ਸੀ ਅਹੁਦੇ ਦੀ ਪੇਸ਼ਕਸ਼, ਪਰ ਬੈਂਸ ਨੇ ਵਿਰੋਧੀ ਧਿਰ ਦਾ ਆਗੂ ਬਣਨ ਤੋਂ ਕੀਤਾ ਇਨਕਾਰ। ਅੰਤਿਮ ਸਮੇਂ ਬਦਲ ਸਕਦੇ ਨੇ ਫੈਸਲਾ।
ਦੇਖੋ, ਆਮ ਆਦਮੀ ਪਾਰਟੀ ਨੇ ਲੀਡਰ ਆਫ ਆਪੋਜੀਸ਼ਨ ਚੁਣਨਾਗਾ ਤੇ ਸਿਮਰਜੀਤ ਬੈਂਸ ਨੂੰ ਆਫਰ ਹੋਈ ਹੈ। ਸਿਮਰਜੀਤ ਬੈਂਸ ਨੂੰ ਉਦੋਂ ਵੀ ਆਫਰ ਹੋਈ ਸੀ ਜਦੋਂ ਪਾਰਟੀ ਦਾ ਪ੍ਰਧਾਨ ਬਣਾਉਣਾ ਸੀ, ਉਦੋਂ ਭਗਵੰਤ ਮਾਨ ਪ੍ਰਧਾਨ ਬਣੇ ਸੀ, ਉਦੋਂ ਵੀ ਉਹਨਾਂ ਨੇ ਇਨਕਾਰ ਕੀਤਾ ਸੀ, ਹੁਣ ਵੀ ਉਹਨਾਂ ਨੇ ਇਨਕਾਰ ਕੀਤਾ ਗਾ। ਦਰਅਸਲ ਇਹ ਪਲਾਨ ਸੀ ਆਮ ਆਦਮੀ ਪਾਰਟੀ ਦਾ ਕਿ ਜਿਹੜੀ ਲੋਕ ਇਨਸਾਫ ਪਾਰਟੀ ਆ ਉਹ ਚਾਹੇ ਸਪੋਰਟ ਕਰਦੇ ਚਾਹੇ ਮਰਜ ਹੋ ਜੇ ਵਿੱਚ, ਤਾਂ ਸਿਮਰਜੀਤ ਬੈਂਸ ਨੂੰ ਬਣਾਇਆ ਜਾਵੇ, ਕਿਉਂਕਿ ਮੰਨਿਆ ਜਾ ਰਿਹਾ ਕਿ ਕੇਂਦਰੀ ਲੀਡਰਸ਼ਿਪ ਖਹਿਰਾ ਤੇ ਸੰਧੂ ਨੂੰ ਨਹੀਂ ਬਣਾਉਣਾ ਚਾਹੁੰਦੀ ਗੀ, ਕਿਉਂਕਿ ਬੈਂਸ ਇੱਕ ਧੜੱਲੇਦਾਰ ਚਿਹਰਾ ਹੈਗਾ, ਤਾਂ ਉਹ ਧੜੱਲੇਦਾਰ ਚਿਹਰਾ ਵਿਧਾਨ ਸਭਾ 'ਚ ਲੜ ਸਕਦਾ। ਪਰ ਬੈਂਸ ਨੇ ਜਿਹੜਾ ਇਸ ਗੱਲ ਤੋਂ ਇਨਕਾਰ ਕੀਤਾ, ਸੂਤਰ ਦੱਸਦੇ ਨੇ।
ਸੂਤਰਾਂ ਮੁਤਾਬਕ ਪਾਰਟੀ ਹਾਈਕਮਾਨ ਨੂੰ ਨਾਪਸੰਦ ਨੇ ਪਾਰਟੀ ਵਿਧਾਇਕ ਸੁਖਪਾਲ ਖਹਿਰਾ ਤੇ ਕੰਵਰ ਸੰਧੂ। ਮਾਨਸਾ ਤੇ ਤਲਵੰਡੀ ਸਾਬੋ ਤੋਂ ਨਾਜਰ ਸਿੰਘ ਮਾਨਸ਼ਾਹੀਆ ਤੇ ਬਲਜਿੰਦਰ ਕੌਰ ਦੇ ਨਾਂ ਦੀ ਚਰਚਾ ਦੀਆਂ ਵੀ ਕਨਸੋਆਂ। ਜਲੰਧਰ ਫਗਵਾੜਾ ਹਾਈਵੇ ਤੇ ਸਥਿਤ ਮਸ਼ਹੂਰ ਹਵੇਲੀ ਰੈਸਟੋਰੈਂਟ ਦੇ ਮਾਲਕ ਸਤੀਸ਼ ਜੈਨ ਦੀ ਭਾਬੀ ਤੇ ਨੌਕਰ ਨੇ ਕੀਤਾ ਜਾਨਲੇਵਾ ਹਮਲਾ। ਰਾਤ ਨੂੰ 11 ਵਜੇ ਲੁੱਟ ਦੀ ਨੀਅਤ ਨਾਲ ਮਾਲਕ ਦੇ ਘਰ ਜਾ ਕੇ ਕੀਤਾ ਹਮਲਾ। ਹਮਲੇ 'ਚ ਬੁਰੀ ਤਰ੍ਹਾਂ ਜ਼ਖਮੀ ਹੋਈ ਔਰਤ ਦੀ ਹਾਲਤ ਗੰਭੀਰ।
ਛੁੱਟੀ ਤੇ ਚਲਾ ਗਿਆ ਸੀਗਾ 2:30 ਵਜੇ, 2:30 ਵਜੇ ਚਲਾ ਗਿਆ ਸੀ, 11 ਵਜੇ ਫੇਰ ਰਾਤੀ ਆ ਗਿਆ ਅਟੈਕ ਕਰਨ, ਪੂਰਾ ਗਲੇ ਤੇ ਮੂੰਹ ਤੇ।
ਡਾਕਟਰ ਕਹਿ ਰਹੇ ਹਾਲੇ ਕ੍ਰਿਟੀਕਲ ਹੈ।
ਹਮਲਾ ਕਰਨ ਤੋਂ ਬਾਅਦ ਆਰੋਪੀ ਨੌਕਰ ਹੋਇਆ ਫਰਾਰ। 2 ਸਾਲਾਂ ਤੋਂ ਹਵੇਲੀ 'ਚ ਕੰਮ ਕਰ ਰਹੇ ਨੌਕਰ ਅਸ਼ੋਕ ਨੇ ਯੂਪੀ ਸਥਿਤ ਆਪਣੇ ਘਰ ਵਾਪਸ ਜਾਣ ਲਈ ਬੀਤੇ ਦਿਨ ਹੀ ਕੀਤਾ ਸੀ ਹਿਸਾਬ। ਪੁਲਿਸ ਨੇ ਆਰੋਪੀ ਖਿਲਾਫ ਮਾਮਲਾ ਕੀਤਾ ਦਰਜ।
ਘਰ ਵਿੱਚ ਵੜ ਕੇ ਲੁੱਟਣ ਦੀ ਨੀਅਤ ਨਾਲ ਹਮਲਾ ਕੀਤਾ ਤੇ ਸੱਟਾਂ ਮਾਰੀਆਂ, ਕਾਫੀ ਸੱਟਾਂ ਮਾਰੀਆਂ ਤੇ ਅਸੀਂ ਕੇਸ ਰਜਿਸਟਰ ਕਰਤਾ 459, 307 IPC ਦਾ ਤੇ 380 ਚੋਰੀ ਕਰਨ ਦੀ ਨੀਅਤ ਨਾਲ ਅੰਦਰ ਐਂਟਰ ਕੀਤੇ ਸੀ ਤੇ ਅਸੀਂ ਦੋਸ਼ੀ ਦੀ ਭਾਲ ਕਰ ਰਹੇ ਹਾਂ।
ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ ਵਿੱਚ 7 ਜੁਲਾਈ ਨੂੰ ਪੇਸ਼ੀ ਨਾ ਭੁਗਤਣ ਤੇ ਰਾਖੀ ਸਾਵੰਤ ਨੇ ਦਿੱਤੀ ਸਫਾਈ। ਕਿਹਾ, ਪੈਰ 'ਚ ਮੋਚ ਆਉਣ ਕਰਕੇ ਨਹੀਂ ਪਹੁੰਚ ਸਕੀ ਅਦਾਲਤ, ਸੁਰੱਖਿਆ ਮਿਲੇਗੀ ਤਾਂ ਭੁਗਤਾਂਗੀ ਹਰ ਪੇਸ਼ੀ। ਨਾਦਾਨੀ 'ਚ ਹੋਈ ਗਲਤੀ ਦੱਸ ਕੇ ਵਾਲਮੀਕੀ ਭਾਈਚਾਰੇ ਤੋਂ ਮੁੜ ਮੰਗੀ ਮਾਫੀ।
मैंने पहले भी माफी मांग चुकी हूं कि नादानी में अगर मैंने वाल्मीकि समाज के लोगों से, नादानी में अगर मुझसे कोई गलती हुई है, अगर स्लिप ऑफ टंग से अगर मेरे जबान से कुछ निकल गया है, तो मैं आज भी वाल्मीकि समाज से मैं माफी चाहती हूँ।
ਦਾ ਗ੍ਰੇਟ ਖਲੀ ਤੋਂ ਕੁਸ਼ਤੀ ਸਿੱਖਣ ਜਲੰਧਰ ਪਹੁੰਚੀ ਰਾਖੀ ਨੂੰ ਹੋਣਾ ਪਿਆ ਨਿਰਾਸ਼। ਲੋਕਾਂ ਦੇ ਵਿਰੋਧ ਕਾਰਨ ਖਲੀ ਦੇ ਅਖਾੜੇ ਨਹੀਂ ਪਹੁੰਚ ਸਕੀ ਬਾਲੀਵੁੱਡ ਅਦਾਕਾਰਾ, ਪਰ ਨਹੀਂ ਘਟੀ ਖਲੀ ਤੋਂ ਕੁਸ਼ਤੀ ਸਿੱਖਣ ਦੀ ਲਾਲਸਾ।
मुझे पंजाब पर विश्वास है, पंजाब की पुलिस पर, पंजाब की जनता पर इनका दिल बड़ा है। मुझे दोबारा आना है लुधियाना और मुझे रेसलिंग सीखना है।
ਪੈਰ ਵਿੱਚ ਮੋਚ ਆਉਣ ਦੇ ਦੂਸਰੇ ਦਿਨ ਹੀ ਜਲੰਧਰ ਪਹੁੰਚ ਗਈ ਸੀ ਰਾਖੀ ਸਾਵੰਤ। ਦੁਨੀਆ ਭਰ ਵਿੱਚ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ ਸ਼ਹੀਦ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ। ਸਿੱਖ ਇਤਿਹਾਸ ਦੀ ਸਤਿਕਾਰਯੋਗ ਸ਼ਖਸੀਅਤ ਭਾਈ ਮਨੀ ਸਿੰਘ ਦੇ 11 ਭਰਾਵਾਂ ਤੇ 7 ਪੁੱਤਰਾਂ ਨੇ ਜ਼ੁਲਮ ਦੇ ਖਿਲਾਫ ਲੜੀਆਂ ਜੰਗਾਂ ਵਿੱਚ ਦਿੱਤੀਆਂ ਸ਼ਹਾਦਤਾਂ। ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ 12 ਸਾਲ ਨਿਭਾਈ ਸੇਵਾ।
ਮਹਾਨ ਸ਼ਹੀਦ ਭਾਈ ਮਨੀ ਸਿੰਘ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਗੁਰੂ ਸਾਹਿਬਾਨ ਦੇ ਨਾਲ ਰਹਿ ਕੇ ਸੇਵਾ ਕੀਤੀ ਤੇ ਗੁਰੂ ਕੀ ਕਾਂਸ਼ੀ ਤਲਵੰਡੀ ਸਾਬੋ ਵਿਖੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਿਖਣ ਦੀ ਸੇਵਾ ਵੀ ਕੀਤੀ। ਦੋ ਪ੍ਰਸਤਾਵ ਰੱਖੇ, ਜਾਂ ਸਿੱਖੀ ਤਿਆਗਣ ਦਾ ਤੇ ਜਾਂ ਸ਼ਹਾਦਤ ਦਾ। ਭਾਈ ਮਨੀ ਸਿੰਘ ਜੀ ਨੇ 90 ਸਾਲ ਤੋਂ ਵੱਡੀ ਉਮਰ ਵਿੱਚ ਵੀ ਮਹਾਨ ਕੁਰਬਾਨੀ ਕਰਕੇ ਸਿੱਖੀ ਤਿਆਗਣ ਦੀ ਬਜਾਏ ਸ਼ਹਾਦਤ ਨੂੰ ਪਹਿਲ ਦਿੱਤੀ।
ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਟੈਕਸ ਨਾ ਭਰਨ ਦਾ ਇਲਜ਼ਾਮ ਲਾ ਕੇ ਦਿੱਤਾ ਸੀ ਸ਼ਹੀਦ ਕਰਨ ਦਾ ਫਤਵਾ। 1734 ਵਿੱਚ ਲਾਹੌਰ ਵਿੱਚ ਬੰਦ-ਬੰਦ ਕੱਟ ਕੇ ਕੀਤਾ ਗਿਆ ਸੀ ਸ਼ਹੀਦ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ ABP ਸਾਂਝਾ।